ਸਪਾਰਿ ਮਦੂਰੀ ਹੋਰੀਆਂ ਜਿੰਦਾਬਾਦ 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 ਅਜਾਏ ਦਾ ਜਿੰਦਾਬਾਦ ਠੀਕ ਹੈ ਜਿੰਦਾਬਾਦ ਅਨਸਰ ਜੀ ਆਪ ਸਰੀ ਚ ਰੋਣਾ ਸਰਕਾਰਾਂ ਦਾ ਕਾਂਗਰਸ ਦਾ ਅਕਾਲੀ ਦਾ ਆਮ ਆਦਮੀ ਦਾ ਠੀਕ ਹੈ ਨਾ ਲੜਾਈ ਆਪ ਸਰੀ ਦੀ ਹੈ ਗਰੀਬਾਂ ਦਾ ਉਹ ਕਰ ਰਹੇ ਗਰਦਨ ਤੋੜ ਰਹੇ ਆ ਜੋ ਹਮ ਤੇ ਟਕਰਾਏਗਾ ਦੂਰ ਚੋ ਜਾਏਗਾ ਕੌਂਸਲਰਾਂ ਦਾ ਆਪਸੀ ਮਸਲਾ ਸੀ ਜਿਹੜੀ ਯਾਰ ਇਹ ਸਾਡੇ ਮੁਲਾਜ਼ਮ ਚੜ ਰਹੇ ਆ ਚੜ ਰਹੇ ਆ ਦੋ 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 ਮਹੀਨੇ ਹੋ ਗਏ ਇਹਨਾਂ ਨੂੰ ਤਨਖਾਹ ਨਹੀਂ ਮਿਲੀ ਦੁੱਧ ਦੇ ਪੈਸੇ ਇਹਨਾਂ ਨੇ ਦੇਨੇ ਰਾਸ਼ਨ ਦੇ ਆ ਗੋ ਬੱਚਿਆਂ ਦੀ ਐਡਮਿਸ਼ਨ ਆ ਗਈਆਂ ਇਹੋ ਜੇ ਪ੍ਰਧਾਨ ਦਾ ਹੀ ਕਰਨਾ ਜਿਹੜਾ ਆਪਣੇ ਮੁਲਾਜ਼ਮਾਂ ਨਾਲ ਹੀ ਖੁੱਦਾ ਘਟਣ ਲੱਗਿਆ ਹੋਇਆ ਅਗਲਾ ਤਾਂ ਜੀ ਮੈਂ ਕਹਿੰਨੀ ਆ ਪਾਖੜਾ ਚ ਗਿਰ-ਗਿਰ ਕੇ ਮਰਾਂਗੇ ਇਹਨਾਂ ਦੇ ਨਾਮ ਹੋ ਕੇ ਬਸ ਪੁੜਤੇ ਬੈਠਾਂਗੇ ਪਾਖੜਾ ਚ ਧੱਕਾ ਦੇਉਂਗੀ ਲੈ ਮੈਂ ਤਾਂ ਆਪ ਆ ਕੇ ਅਸਮਨੀ ਦੇ ਨਾਮ ਚਿੱਠੀ ਲਿਖ ਕੇ ਇਹਨਾਂ ਦਾ ਜਿਹੜਾ ਸਰਕਾਰ ਨਾਲ ਜੋ ਪ੍ਰਧਾਨ ਜੀ ਸਾਡਾ ਕੋਈ ਸਿਸਟਮ ਚੱਲ ਰਿਹਾ ਲੋਨ ਤਿਆਰ ਤਿਆਰੇ ਜੋਰੀਆਂ ਨੇ ਉਹਦੇ ਵਿੱਚ ਪ੍ਰਧਾਨ ਨੂੰ ਦੇਖਣਾ ਚਾਹੀਦਾ ਹੈ ਵੀ ਜਿਹੜੇ ਮਲਾਜੋ ਨੇ ਇਹ ਜਿਹੜੇ ਮਲਾਜੋ ਨੇ ਸਰਕਾਰੀ ਨੌਕਰੀ ਕਰਦ ਨੇ ਇਹਨੇ ਕਿਸੇ ਸਕੂਲ ਦੀ ਫੀਸ ਭਰਨੀ ਹੈ ਕਿਸੇ ਨੇ ਕਿਸੇ ਕਟਣੀ ਹੈ ਕਿਸੇ ਰਸ਼ ਲੈਣਾ ਹੈ ਸਭ ਦੇ ਪੈਸੇ ਜਿਹੜੇ ਹੁੰਦੇ ਨੇ ਇਹ ਸਾਰੇ ਵਿਚਾਰੇ ਕਈ ਮਲਾਜ ਮੇ ਨੇ ਜੋ ਸਾਰੇ ਤਰ੍ਹਾਂ ਦੇ ਡਿਪੈਂਡ ਕਰਦ ਨੇ ਇਹ ਜਿਹੜਾ ਸਾਡਾ ਮਲਾਜਮ ਦਫਤਰੀ ਸਮਾਣੇ ਦਾ ਸਫਾਈ ਦੇਵਕ ਉਹ ਅੱਜ ਭੁੱਖੇ ਮਰ ਰਹੇ ਆ ਜੀ ਜਿਹੜੀ ਸੈਲਰੀ ਹੈ ਪਹਿਲੀ ਵਾਰ ਹੋਇਆ ਕਿ ਜਦੋਂ ਮੈਂ ਪ੍ਰਧਾਨ ਬਣਿਆ ਚਾਰ ਸਾਲ ਹੋ ਗਏ ਮੈਨੂੰ ਪ੍ਰਧਾਨ ਬਣੇ ਨੂੰ ਨਗਰ ਕਾਉਂਸਲ ਦਾ ਇੱਕ ਵਾਰ ਵੀ ਇਹੋ ਜਿਹਾ ਕੋਈ ਮੈਨਾ ਨਹੀਂ ਆ ਜਦੋਂ ਇਹ ਸੈਲਰੀ ਨਾ ਪਈ ਹੋਵੇ ਪਿਛਲੀ ਸਰਕਾਰਾਂ ਵੇਲੇ ਵੀ ਤਿੰਨ-ਤਿੰਨ ਮਹੀਨੇ ਸੈਲਰੀਆਂ ਨਹੀਂ ਪਈਆਂ ਉਦੋਂ ਕੋਈ ਇਹੋ ਜਿਹਾ ਪ੍ਰੋਟੈਸਟ ਨਹੀਂ ਹੋਇਆ ਇਹ ਜਿਹੜੇ ਮੇਰੇ ਰਾਜਨੀਤਿਕ ਵਿਰੋਧੀ ਆ ਔਰ ਕੁਝ ਮੇਰੇ ਆਪਣੇ ਲੋਕ ਵੀ ਆ ਮੇਰੇ ਆਪਣੇ ਪਾਰਟੀ ਦੇ ਲੋਕ ਵੀ ਆ ਇਹ ਉਹਨਾਂ ਦੀ ਸ਼ਹਿਤ ਇਹ ਹੜਤਾਲ ਹੋਈ ਹੈ ਕਿਦਾਂ ਰੌਲਾ ਚੱਲ ਰਿਹਾ ਕਿ ਵੀ ਪ੍ਰਧਾਨ ਉਹਨੂੰ ਬਣਾਇਆ ਜਾਵੇ ਜਾਂ ਉਹਨੂੰ ਬਣਾਇਆ ਜਾਵੇ ਕਿਸੇ ਨੂੰ ਬਣਾਵਾ ਤੁਹਾਨੂੰ ਕੋਈ ਇਤਰਾਜ਼ ਨਹੀਂ ਹੈ ਪਰ ਇਹ ਮਲਾਜਮਾਂ ਦੀਆਂ ਤਰ੍ਹਾਂ ਰੋਕਣ ਦਾ ਕੀ ਕਾਰਨ ਹੈ ਕੀ ਗੱਲ ਹੋਉਂਦੀ ਹੈ ਇਹ ਇਹਨਾਂ ਦਾ ਜੀ ਆਫਸਰੀ ਚ ਰੋਣਾ ਸਰਕਾਰਾਂ ਦਾ ਕਾਂਗਰਸ ਦਾ ਅਕਾਲੀ ਦਾ ਆਮ ਆਦਮੀ ਦਾ ਠੀਕ ਹੈ ਨਾ ਲੜਾਈ ਆਫਸਰੀ ਦੀ ਹੈ ਗਰੀਬਾਂ ਦਾ ਉਹ ਕਰ ਰਹੇ ਗਰਦਨ ਤੋੜ ਰਹੇ ਗਰੀਬਾਂ ਨੂੰ ਤਾਂ ਇਹ ਕਹਿੰਦੇ ਆ ਬਾਲਮਿਕੀਏ ਤੋ ਪੜਨ ਨਾ ਬਾਲਮਿਕੀਏ ਦਾ ਪੜ ਰਹਿ ਜਾਣ ਨਾ ਨਾ ਤੇ ਬੱਚੇ ਨੌਕਰੀ ਲੱਗਣ ਵੀ ਸਾਡੇ ਸਾਡੇ ਲੱਗਣ ਅਸੀਂ ਅਸੀਂ ਪੱਕੇ ਰਹੀਏ ਅਸੀਂ ਅਸੀਂ ਨੌਕਰੀਆਂ ਲੱਗੀਆਂ ਇਹ ਤਾਂ ਇਹ ਚਾਹਦੇ ਹੈ गरीब जनता ਦਾ ਉੱਪਰ ਆਵੇ ਛੋਟੀ ਇਹ ਕਹਿੰਦੇ ਆਂ ਵੀ ਇਹ ਝਾੜਵਾ ਮਾਰਦਾ ਹੀ ਰਹਿ ਜਾਣ ਬਸ ਅੱਜ ਦਾ ਪਤਨਾ ਫੁੱਕਿਆ ਗਿਆ ਇਸ ਤੋਂ ਬਾਅਦ ਅਗਲਾ ਪ੍ਰੋਜੈਕਟ ਕੀ ਹੋਏਗਾ ਜੇ ਸੰਘਾਸ ਨਾ ਮਿਲੀ ਅਗਲਾ ਤਾਂ ਜੀ ਮੈਂ ਕਹਿੰਨੀ ਆਂ ਪਾਖੜਾ ਚ ਗਿਰ-ਗਿਰ ਕੇ ਮਰਾਂਗੇ ਇਹਨਾਂ ਦੇ ਨਾਮ ਹੋ ਕੇ ਬਸ ਉਲਤੇ ਬੈਠਾਂਗੇ ਪਾਖੜਾ ਚ ਧੱਕਾ ਦੇਉਂਗੀ ਲੈ ਮੈਂ ਤਾਂ ਆਪ ਆ ਕੇ ਅਸਮੀ ਦੇ ਨਾਮ ਚਿੱਠੀ ਲਿਖ ਕੇ ਠੀਕ ਹੈ ਨਾ ਹੋਰ ਤਾਂ ਕੋਈ ਚਾਰ ਨਹੀਂ ਹੈਗਾ ਪਾਖੜਾ ਚ ਜਾ ਕੇ ਤਰਨਾ ਚ ਰਾਂਗੇ ਸੜਕ ਰੋਕਾਂਗੇ ਸਾਰੀਆਂ ਜਾਵੇ ਪਾਸ ਪਟਿਆਲੇ ਨੂੰ ਕਿੱਥੇ ਲ ਜਾਂਦੀ ਹੈ ਸ਼ਹਿਲ ਜੀ ਕੀ ਕਹੋਗੇ ਕਿਉਂ ਮੁਤਲਬ ਪੁਛਿਆ ਜਾ ਰਿਹਾ ਇਹ ਦੇਖੋ ਜੀ ਕਾਉਂਸਲਰਾਂ ਦਾ ਆਪਸੀ ਮਸਲਾ ਸੀ ਜਿਹੜੀ ਜਿਹਨਾਂ ਦੀ ਪੇਟ ਸਾਡੇ ਮਲਾਜ਼ਮ ਚੜ ਰਹੇ ਆ ਚੜ ਰਹੇ ਆ ਦੋ ਦਮ ਦੋ ਮਹੀਨੇ ਹੋ ਗਏ ਇਹਨਾਂ ਨੂੰ ਤਨਖਾਹ ਨਹੀਂ ਮਿਲੀ ਦੁੱਧ ਦੇ ਪੈਸੇ ਇਹਨਾਂ ਨੇ ਦੇਨੇ ਰਾਸ਼ਨ ਦੇ ਆ ਗੋ ਬੱਚਿਆਂ ਦੀ ਐਡਮਿਸ਼ਨ ਆ ਗਈਆਂ ਇਹੋ ਜੇ ਪ੍ਰਧਾਨ ਦਾ ਹੀ ਕਰਨਾ ਜਿਹੜਾ ਆਪਣੇ ਮਲਾਜ਼ਮਾਂ ਨਾਲ ਹੀ ਖੁੱਦ ਕੱਟਣ ਲੱਗਿਆ ਹੋਇਆ ਉਹ ਅਸੀਂ ਤਾਂ ਇਹੀ ਕਹਾਂਗੇ ਵੀ ਇਹਨਾਂ ਦੀ ਤਨਖਾਹ ਜਲਦੀ ਤੋਂ ਜਲਦੀ ਪਾਈ ਜਾਵੇ ਇਹਨਾਂ ਨਾਲ ਨਾਤਕਾ ਕੀਤਾ ਜਾਵੇ ਕਿਸੇ ਦੀ ਰਜਸ਼ਾ ਕਿਸੇ ਨਾਲ ਉਹ ਜਾਣਦੇ ਨੇ ਐਮਸੀਆਂ ਦਾ ਕੀ ਮਸਲਾ ਸਾਡੂ ਦਾ ਸਾਰੇ ਮੁਲਾਜ਼ਮਾਂ ਨੂੰ ਸਾਡੀ ਤਨਖਾਹ ਪਾਈ ਜਾਵੇ ਉਹ ਪਤਰਾ ਹੁੱਕੇ ਰੋਸ ਪ੍ਰਦਰਸ਼ਨ ਕੀਤਾ ਗਿਆ ਜਿਸ ਤੋਂ ਬਾਅਦ ਕੋਈ ਮਸਲਾ ਤਨਖਾਹ ਮੁਲਾਜ਼ਮਾਂ ਨੂੰ ਨਾ ਮਿਲੀਆਂ ਤਾਂ ਕੀ ਪ੍ਰਸਟੈਜ ਕੀਤਾ ਜਾਏਗਾ ਇਸ ਤੋਂ ਬਾਅਦ ਬਹੁਤ ਵੱਡਾ ਸੰਘਰਸ਼ ਕੀਤਾ ਜਾਏਗਾ ਕਿਉਂਕਿ ਅਸੀਂ ਅਸੂਨ ਪ੍ਰਧਾਨ ਕੋਲ ਮੈ ਫੁੱਟ ਗਿਆ ਸੀ ਮੈਂ ਕਿਹਾ ਪ੍ਰਧਾਨ ਜੀ ਤੁਸੀਂ ਸਾਈਨ ਕਰੋ ਵੀ ਸਾਡੇ ਸਾਡਾ ਕਸੂਰ ਕੀ ਹੈ ਸਾਡੇ ਮੁਲਾਜ਼ਮਾਂ ਦਾ ਕੀ ਕਸੂਰ ਹੈ ਕਿਉਂ ਸਾਨੂੰ ਹਰਾਸਮਣੀ ਕੀਤਾ ਜਾਂਦਾ ਤੇ ਕਿਉਂ ਤੁਸੀਂ ਸਹੀ ਨਹੀਂ ਕਰ ਸਕਦੇ ਜਦ ਤੁਹਾਡੇ ਕੋਲ ਇੱਕ ਟੋਲਟੀ ਇੱਕ ਉਹ ਹੈ ਤਾਂ ਤੁਸੀਂ ਸਾਡੇ ਨਾਲ ਖੜੋ ਇਹ ਤੁਹਾਡੇ ਨਾਲ ਕੋਈ ਧੱਕਾ ਹੈ ਜਾਂ ਕੋਈ ਹੋਰ ਹੈ ਤੁਹਾਡੀ ਆਪਣੀ ਪਰੌਂ ਹੈ ਸਾਡੇ ਮਲਾਜਮਾਂ ਨੂੰ ਬਲੀ ਦਾ ਬੱਕਰਾ ਬਣਾਇਆ ਜਾ ਰਿਹਾ ਉਹ ਚੀਜ਼ ਅਸੀਂ ਨਾ ਬਰਦਾਸ਼ਤ ਕਰਨੀ ਹੈ ਤੇ ਨਾ ਹੋਵੇਗੀ ਅਸੀਂ ਡਟ ਕੇ ਇਹਾਂ ਦੇ ਵਿਰੋਧ ਦੇ ਵਿੱਚ ਅੱਜ ਪੁੱਤਰਾ ਸਾਰਾ ਕੱਲੋ ਅਸੀਂ ਮੈਦਾਨ ਤੇ ਆ ਕੇ ਧਰਨਾਲਾ ਮੰਗਦੇ ਧੰਨਵਾਦ ਉਹ ਆ ਕਰਦੇ ਪਿਛੇ 4 ਦਿਨ ਤੋਂ ਸ਼ਹਿਰ ਦੇ ਵਿੱਚ ਬਹੁਤ ਮਾੜਾ ਹਾਲ ਹੈ ਪਿਆ ਗਰਮੀ ਦਾ ਮਾਹੌਲ ਹੈ ਬਿਮਾਰੀ ਜਿਹੜਾ ਫੈਲਣ ਦਾ ਖਤਰਾ ਹੈ ਚਲੋ ਇਹਨਾਂ ਦਾ ਜਿਹੜਾ ਸਰਕਾਰ ਨਾਲ ਜੋ ਪ੍ਰਧਾਨ ਜੀ ਦਾ ਸਾਡਾ ਕੋਈ ਸਿਸਟਮ ਚੱਲ ਰਿਹਾ ਲੋਨ ਤਿਆਰ ਤਿਆਰੇ ਜੋਰੀਆਂ ਨੇ ਉਹਦੇ ਵਿੱਚ ਪ੍ਰਧਾਨ ਨੂੰ ਦੇਖਣਾ ਚਾਹੀਦਾ ਹੈ ਵੀ ਜਿਹੜੇ ਮਲਾਜੋ ਨੇ ਇਹ ਜਿਹੜੇ ਮਲਾਜੋ ਨੇ ਸਰਕਾਰੀ ਨੌਕਰੀ ਕਰਦ ਨੇ ਇਹਨੇ ਕਿਸੇ ਸਕੂਲ ਦੀ ਫੀਸ ਭਰਨੀ ਹੈ ਕਿਸੇ ਨੇ ਕਿਸੇ ਕਟਣੀ ਹੈ ਕਿਸੇ ਰਾਸ਼ ਲੈਣਾ ਹੈ ਸਭ ਦੇ ਪੈਸੇ ਜਿਹੜੇ ਹੁੰਦੇ ਨੇ ਇਹ ਸਾਰੇ ਵਿਚਾਰੇ ਕਈ ਬਰਾਜ ਨੇ ਜਿਹੜੇ ਸਾਰੇ ਤਨਖਾਹ ਦੇ ਉੱਪਰ ਡਿਪੈਂਡ ਕਰਦ ਨੇ ਇਹ ਇਹ ਮੈਂ ਵੀ ਗਿਆ ਸੀ ਪਤਾ ਜੋ ਸਾਈਨ ਕਰਨਾ ਵਾਸਤੇ ਕੋਈ ਉਹਦੀ ਮਜੂਰੀ ਹੋਣੀ ਇਹ ਸਾਈਨ ਨਹੀਂ ਕੀਤੇ ਹੋਏ ਤੇ ਅਕਾਊਂਟੈਂਟ ਸਾਹਿਬ ਤੇ ਇਹੋ ਸਾਹਮਣੇ ਜੋਰ ਰਿਹਾ ਪ੍ਰਧਾਨ ਜੀ ਨੂੰ ਸਾਈਨ ਕਰਨ ਵਾਸਤੇ ਤਾਂ ਅਸੀਂ ਬੇਨਤੀ ਕਰ ਹੇ ਜੀ ਕੀ ਕਹਾਂਗੇ ਕਿਉਂ ਪੁਤਲਾ ਫੁਕਿਆ ਜਾ ਰਿਹਾ ਇਤਨਾ ਸਰਦ ਤਾ ਫੁਕਣਾ ਪੈ ਗਿਆ ਸਾਨੂੰ ਜਿਹੜਾ ਸਾਡਾ ਮੁਲਾਜ਼ਮ ਦਫਤਰੀ ਸਮਾਨੇ ਦਾ ਸਫਾਈ ਸੇਵਕ ਉਹ ਅੱਜ ਭੁੱਖੇ ਮਰ ਰਹੇ ਆ ਜੀ ਸਾਡੇ ਐਡਮਿਸ਼ਨਾਂ ਬੱਚਿਆਂ ਦੀਆਂ ਭਰਨੀਆਂ ਸਿਸਟਮ ਸਾਡਾ ਖਰਾਬ ਹੋ ਗਿਆ ਸਿਰਫ ਇਹਨਾਂ ਦੀ ਖਿੱਚਾ ਧੂਈ ਕਰਕੇ ਜੀ ਸਾਡੇ ਮੁਲਾਜ਼ਮਾਂ ਦਾ ਬਹੁਤ ਤਕੜਾ ਨੁਕਸਾਨ ਹੋ ਰਿਹਾ ਤੇ ਅੱਜ ਤਾਂ ਅਸੀਂ ਪੁਤਲਾ ਫੁਕਿਆ ਜੀ ਅਸੀਂ ਆਂਦੇ ਟਾਈਮ ਨੂੰ ਜੇ ਕੱਲ ਤੱਕ ਟੰਗਾ ਨਾ ਪਈ ਅਸੀਂ ਜਿਹੜੀ ਨਹਿਰ ਦਾ ਮੇਨ ਪੂਲ ਹੈ ਜੀ ਸਮਾਨੇ ਦਾ ਉਥੇ ਬਹੁਤ ਵੱਡਾ ਜਾਮ ਲਾਨ ਚੱਲਿਆ ਤੇ ਜੇ ਉਹਦੇ ਬਾਅਦ ਵੀ ਕੁਝ ਨਾ ਬਣਿਆ ਅਸੀਂ ਪੂਰੇ ਪੰਜਾਬ ਨੂੰ ਆਪਣੇ ਨੂੰ ਜਿਹੜੀ ਸਾਡੀ ਪੰਜਾਬ ਦੀ ਜੁਨੀਅਨ ਹੈ ਉਹ ਜਿੱਥੇ ਰਹਿੰਦੀ ਹੈ ਅਸੀਂ ਉਹਨੂੰ ਕਾਲ ਕਰਾਂਗੇ ਜੀ ਪੂਰਾ ਅਸੀਂ ਪੰਜਾਬ ਵਿੱਚ ਇੱਥੇ ਘਟਾ ਕਰਨ ਲੱਗੇ ਆ ਕਿੰਨਾ ਕੁ ਟਾਈਮ ਤੋਂ ਤੁਹਾਨੂੰ ਜਿਹੜੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਟਾਈਮ ਜੀ ਸਾਨੂੰ ਐਨ ਲਾ ਲੋ ਸਾਡੀ 7 ਤਰੀਕ ਨੂੰ ਅਸਲ ਤਾਂ ਤਨਖਾਹ ਪੈਂਦੀ ਹੈ ਅੱਜ 19 ਤਰੀਕ ਹੋ ਗਈ ਤੇ 20 ਤਰੀਕ ਹੋ ਗਈ ਜੀ ਅੱਜ ਤੇ ਸਮੱਸਿਆ ਸਮੱਸਿਆ ਹੀ ਸਾਨੂੰ ਤਾਂ ਸੰਤ ਜਦ ਤੱਕ ਉਹ ਟਸਟ ਹੈ ਜੇ ਇਸ ਤੋਂ ਬਾਅਦ ਵੀ ਕੋਈ ਨਹੀਂ ਰਿਜ਼ਲਟ ਨਿਕਲਦਾ ਅਗਲਾ ਕਦਮ ਕੀ ਹੈ ਅਗਲਾ ਕਦਮ ਦਾਦਾ ਇਹ ਹੋਊਗਾ ਜੀ ਅਸੀਂ ਆਪਣਾ ਸਾਰਾ ਮਜ਼ਦਮ ਤਵਕਾ ਲੈ ਕੇ ਜੀ ਅਗਲਾ ਅਸੀਂ ਜਿਹੜਾ ਲਹਿਰ ਵਾਲਾ ਪੁਲ ਹੈ ਉਹ ਅਸੀਂ ਪੱਕੇ ਤੌਰ ਤੇ ਜਾਮ ਲਾਵਾਂਗੇ ਜੀ ਅੱਜ ਇੱਕ ਐਮਸੀ ਵੱਲੋਂ ਸਹਿਨ ਕਰਵਾਣਗੇ ਸੀ ਫਾਈਲ ਤੇ ਉੱਤੇ ਕੀ ਜਵਾਬ ਆਇਆ ਉਹ ਜਵਾਬ ਇਹ ਆ ਜੀ ਜਿਹੜਾ ਆਪਣੇ ਐਮਸੀ ਆਪਣਾ ਮੇਰਾ ਟਿੰਕਾ ਜੀ ਗਾਜੀਪੁਰਿਆ ਚੈੱਕ ਲੈ ਕੇ ਗਏ ਜੀ ਕੱਲ ਵੀ ਸੁਨੀ ਪ੍ਰਧਾਨ ਜੀ ਤੋਂ ਮੈਂ ਸੈਂਡ ਕਰਾ ਦਿੰਦਾ ਜੀ ਉਹਦੇ ਬਾਜੀ ਉਹ ਸਾਫ਼ ਜਵਾਬ ਦੇ ਗਏ ਵੀ ਮੈਂ ਸੈਨ ਨਹੀਂ ਕਰਦਾ ਜੀ ਕੁਝ ਦਿਨ ਪਹਿਲਾਂ ਵਦਵਾ ਜੀ ਮੇਰੇ ਖਿਲਾਫ ਮੇਰੇ ਕੁਝ ਕਾਉਂਸਲਰ ਸਾਹਿਬਾਨ ਨੇ بے ਪ੍ਰੋਸਗੀ ਦਾ ਮਤਾ ਪਾਇਆ ਸੀ ਤੇ 15 ਤਰੀਕ ਨੂੰ ਉਹਨਾਂ ਨੇ ਮੀਟਿੰਗ ਕਰੀ ਸੀ ਮੈਂ ਮੀਟਿੰਗ ਦਾ ਟਾਈਮ ਰੱਖਿਆ ਸੀ 3 ਮਾਰਚ ਉਹਨਾਂ ਨੇ ਪ੍ਰੀਪੋਨ ਮੀਟਿੰਗ ਕਰ ਲਈ ਸੀ ਤਾਂ ਉਸ ਮੈਂ ਮੀਟਿੰਗ ਨੂੰ ਮਾਨਯੋਗ ਹਾਈ ਕੋਰਟ ਚ ਚੈਲੰਜ ਕਰਿਆ ਸੀ ਤੇ ਜੱਜ ਸਾਹਿਬ ਨੇ ਮੇਰੇ ਹੱਕ ਚ ਫੈਸਲਾ ਸੁਣਾਉਂਦੇ ਹੋਏ ਉਹ ਮੀਟਿੰਗ ਜਿਹੜੀ 3 15 ਫਰਵਰੀ ਦੀ ਕਰੀ ਸੀ ਉਹ ਇਲੀਗਲ ਡਿਕਲੇਅਰ ਕਰਤੀ ਤੇ ਉਹਦਾ ਜੱਜ ਸਾਹਿਬ ਦਾ ਫੈਸਲਾ ਹਜੇ ਆਣਾ ਬਾਕੀ ਹੈ ਅੱਜ ਆਜੇ ਸ਼ਾਮ ਤੱਕ ਕੱਲ ਸਵੇਰੇ ਆਜੇ ਜਦ ਤੱਕ ਉਹਨਾਂ ਦਾ ਫੈਸਲਾ ਨਹੀਂ ਆਂਦਾ ਮੈਂ ਉਹਨਾਂ ਦੇ ਹੁਕਮਾਂ ਦੀ ਕਿਵੇਂ ਉਲੰਘਣਾ ਕਿਵੇਂ ਕਰ ਸਕਦਾ ਮੈਂ ਇਸ ਗੱਲ ਦੀ ਇਹ ਕਹਣਾ ਤਾਂ ਜਿਹੜੀ ਸੈਲਰੀ ਹੈ ਪਹਿਲੀ ਵਾਰ ਹੋਇਆ ਕਿ ਜਦੋਂ ਮੈਂ ਪ੍ਰਧਾਨ ਬਣਿਆ 4 ਸਾਲ ਹੋ ਗਏ ਮੈਨੂੰ ਪ੍ਰਧਾਨ ਬਣੇ ਨੂੰ ਨਗਰ ਕਾਉਂਸਲ ਦਾ ਇੱਕ ਵਾਰ ਵੀ ਇਹ ਜੇ ਕੋਈ ਮਿੰਨਾ ਨਹੀਂ ਆ ਜਦੋਂ ਇਹ ਸੈਲਰੀ ਨਾ ਪਈ ਹੋਵੇ ਪਿਛਲੀ ਸਰਕਾਰਾਂ ਬੰਨੇ ਵੀ ਤਿੰਨ ਤਿੰਨ ਮਹੀਨੇ ਸੈਲਰੀਆਂ ਨਹੀਂ ਪਈਆਂ ਉਦੋਂ ਕੋਈ ਇਹ ਜਾ ਪ੍ਰੋਟੈਸਟ ਨਹੀਂ ਹੋਇਆ ਇਹ ਜਿਹੜੇ ਮੇਰੇ ਰਾਜਨੀਤਿਕ ਵਿਰੋਧੀ ਆ ਔਰ ਕੁਝ ਮੇਰੇ ਆਪਣੇ ਲੋਕ ਵੀ ਆ ਮੇਰੇ ਆਪਣੇ ਪਾਰਟੀ ਦੇ ਲੋਕ ਵੀ ਆ ਇਹ ਉਹਨਾਂ ਦੀ ਸ਼ਹਿਤ ਇਹ ਹੜਤਾਲ ਹੋਈ ਹੈ ਕੁਝ ਨਹੀਂ ਅੱਜ ਆ ਸਵੇਰੇ ਸੈਲਰੀ ਇਹਨਾਂ ਦੀ ਪੈ ਜਾਣੀ ਹੈ ਮੇਰੇ ਕੋਲ ਤਿੰਨ ਚਾਰ ਦਿਨ ਪਹਿਲਾਂ ਵੀ ਯੂਨੀਅਨ ਦੇ ਲੋਕ ਆਏ ਸੀ ਸਾਰੇ ਸਫਾਈ ਕਰਮਚਾਰੀ ਯੂਨੀਅਨ ਦੇ ਉਹਨਾਂ ਨੂੰ ਕਿਹਾ ਸੀ ਕਿ ਮੈਂ ਤੁਹਾਡੇ ਨਾਲ ਖੜ੍ਹਾ ਹਾਂ ਤੁਹਾਡਾ ਭਰਾ ਕੋਈ ਪ੍ਰਧਾਨ ਵਾਲੀ ਗੱਲ ਨਹੀਂ ਤੁਹਾਡੇ ਨਾਲ ਜੇ ਕਿਸੇ ਨੂੰ ਕੋਈ ਜ਼ਿਆਦਾ ਤੰਗ ਹੈ ਮੈਨੂੰ ਪਤਾ ਹੈ ਬੱਚਿਆਂ ਦੀ ਐਡਮਿਸ਼ਨਾਂ ਹੋਣੀਆਂ ਸੈਸ਼ਨ ਖਤਮ ਹੋ ਕੇ ਹਟਿਆ ਕਿ ਤੁਸੀਂ ਮੇਰੇ ਤੋਂ ਲੈ ਜੋ ਮੈਂ ਭਰਾ ਬਣ ਕੇ ਤੁਹਾਡੇ ਨਾਲ ਖੜਿਆ ਕਿਸੇ ਨੂੰ ਕੋਈ ਰਾਸ਼ਨ ਦੀ ਦਿੱਕਤ ਆ ਉਹ ਵੀ ਖੜਿਆ ਜਦੋਂ ਤੁਹਾਡੀ ਸੈਲਰੀ ਪੈ ਜੇਗੀ ਤਾਂ ਤੁਸੀਂ ਮੈਨੂੰ ਆਪਣਾ ਇਕੱਠਾ ਕਰਕੇ ਵਾਪਸ ਦੇ ਦਿਓ ਮੈਂ ਤਾਂ ਹਰ ਤਰੀਕੇ ਨਾਲ ਉਹਨਾਂ ਨਾਲ ਖੜਿਆ ਪਰ ਇਹਦੇ ਚ ਜਿਹੜਾ ਹੈ ਨਾ ਈਓ ਸਾਹਿਬ ਸਾਡੇ ਕੋਆਪਰੇਟ ਨਹੀਂ ਕਰ ਰਹੇ ਬਿਲਕੁਲ ਵੀ ਜਦ ਕਿ ਉਹਨਾਂ ਨੂੰ ਮੈਂ ਕਿਹਾ ਸੀ ਯਾਰ ਤੁਸੀਂ ਕਿ ਜੇ ਜਦ ਤੱਕ ਜੱਜ ਸਾਹਿਬ ਦਾ ਫੈਸਲਾ ਨਹੀਂ ਆਂਦਾ ਹਫਤਾ ਪਹਿਲਾਂ ਇਹਨਾਂ ਨੂੰ ਕਿਹਾ ਸੀ ਕਿ ਤੁਸੀਂ ਇੱਕ ਸਾਡੇ ਦੇ ਚ ਮਿਊਨਿਸਪਲ ਐਕਟ ਚ ਪ੍ਰੋਵੀਜ਼ਨ ਹੈ ਜੇ ਕੋਈ ਇਹ ਜੀ ਗੱਲ ਦਿੱਕਤ ਆ ਜਾਏ ਤਾਂ ਤੁਸੀਂ ਏਡੀਸੀ ਜਿਹੜੇ ਅਰਬਨ ਹੈ ਸਾਡੇ ਉਹ ਸਿੰਗਲ ਸਾਈਨ ਦੀ ਪਾਵਰ ਦੇ ਦੇਣਾ ਇਹ ਸਭ ਨੂੰ ਮਿਲ ਸਕਦੀ ਸੀ ਠੀਕ ਹੈ ਉਹ ਕਰਕੇ ਮੈਂ ਕਿਹਾ ਪਾਵਰ ਲੈ ਲਓ ਸੀ ਕਰਵਾ ਲਓ ਸਾਈਨ ਸਿੰਗਲ ਚੈੱਕ ਅਪ ਸੈਲਰੀ ਦਾ ਕਰੀਏ ਬਾਕੀ ਦੇ ਜਿਹੜੇ ਅੱਜ ਆਰਡਰ ਆ ਜਾਏਗਾ ਆਰਡਰ ਮੇਰੀ ਫੇਵਰ ਚ ਹੀ ਆਣਾ ਹੈ ਮੈਨੂੰ ਪਤਾ ਇਸ ਗੱਲ ਦਾ ਮਾਨ ਹੈ ਜਦੋਂ ਇੱਕ ਤਕਲੀਫ ਹੈ ਦਿੱਕਤ ਹੈ ਬਸ ਕਿ ਮੈਨੂੰ ਪਤਾ ਲੱਗੇ ਕਿ ਰਿਟਰਨ ਚਾਹ ਤਾਂ ਮੈਂ ਮਿਟ ਸਾਈਨ ਕਰਦਾ ਮੈਨੂੰ ਕੀ ਪਾਉਂਦਾ ਮੈਂ ਕਰਨ ਚ ਗੋਪਤਾ ਜੀ ਤੁਸੀਂ ਸੈਲਰੀ ਦੀ ਗੱਲ ਕਰ ਰਹੇ ਹੋ ਤੁਸੀਂ ਉੱਚ ਅਧਿਕਾਰੀਆਂ ਨਾਲ ਗੱਲ ਕਰੀ ਕੋਈ ਡੀਸੀ ਵਗੈਰਾ ਨਾਲ ਵੀ ਵੀ ਜਲਦੀ ਜਿਹੜਾ ਮੈਟਰਸ ਔਟ ਆਉਟ ਹੋ ਸਕੀ ਨਹੀਂ ਡੀਸੀ ਸਾਹਿਬ ਵੀ ਸਾਰੇ ਮਜਬੂਰ ਹਨ ਜਦ ਤੱਕ ਹਾਈ ਕੋਰਟ ਦੇ ਆਰਡਰ ਦੀ ਕਾਪੀ ਨਹੀਂ ਆਉਂਦੀ ਉਹਨਾਂ ਦੀ ਕੋਈ ਅਵੇਲਨਾ ਕੋਈ ਨਹੀਂ ਕਰਦਾ ਆਰਡਰਸ ਦੀ ਜਦ ਤੱਕ ਮਾਨਯੋਗ ਜੱਜ ਸਾਹਿਬ ਦਾ ਹੁਕਮ ਨਹੀਂ ਆਂਦਾ ਉਹ ਤੱਕ ਸਾਰੇ ਮਜਬੂਰ ਹਨ